ਅੱਜ ਦੇ ਛਠ ਪਰਬ ਦੀ ਸਮੁੱਚੇ ਵਿਸ਼ਵ ਦੇ ਵਿੱਚ ਇਸ ਪਰਬ ਨੂੰ ਮਨਾਉਣ ਵਾਲੇ ਸਾਰੇ ਭਗਤਾਂ ਨੂੰ ਮੈਂ ਛਠੀ ਮਈਆ ਕੀ ਜੈ। ਅੱਜ ਦਾ ਜਿਹੜਾ ਪਵਿੱਤਰ ਤਿਉਹਾਰ ਆ, ਜਿਹੜਾ ਅੱਜ ਦਾ ਇਹ ਪੂਜਾ ਜਿਹੜੀ ਛਠ ਪੂਜਾ ਹੋਣੀ ਆ, ਮਹਿਲਾਵਾਂ ਜਿਹੜੀਆਂ ਨੇ ਦੋ ਦੋ ਘੰਟੇ, ਢਾਈ ਢਾਈ ਘੰਟੇ ਪਾਣੀ ਵਿੱਚ ਖਲੋ ਕੇ ਭਗਵਾਨ ਸੂਰਜ ਦੀ ਜਿਹੜੀ ਆ ਪ੍ਰਾਰਥਨਾ ਕਰਦੇ ਨੇ, ਆਰਾਧਨਾ ਕਰਦੇ ਨੇ ਤੇ ਬਹੁਤ ਵੱਡਾ ਇਹ ਤਿਉਹਾਰ ਆ। ਇਹ ਬਿਹਾਰ ਤੋਂ ਨਹੀਂ, ਮੈਂ ਸਮਝਦਾ ਕਿ ਹੁਣ ਸਮੁੱਚੇ ਵਿਸ਼ਵ ਦੇ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਵਾ ਤੇ ਅਸੀਂ ਵੀ ਲੁਧਿਆਣੇ ਦੇ ਵਿੱਚ ਦੱਖਣੀ ਹਲਕੇ ਦੇ ਵਿੱਚ ਗਿਆਸਪੁਰਾ ਏਰੀਆ ਦੇ ਵਿੱਚ ਜਿਹੜਾ ਇਹ ਤਿਉਹਾਰ ਅਸੀਂ ਮਨਾ ਰਹੇ ਹਾਂ, ਕਿਉਂਕਿ ਇੱਥੋਂ ਦੇ ਜਿਹੜੇ ਲੋਕ ਨੇ, ਜਿਹੜੇ ਇਸ ਤਿਉਹਾਰ ਨੂੰ ਮਨਾਉਣ ਵਾਲੇ ਨੇ, ਉਹ ਜਦੋਂ ਦਰਿਆ ਤੇ ਜਾਂਦੇ ਨੇ, ਨਦੀਆਂ ਤੇ ਜਾਂਦੇ ਨੇ, ਉੱਥੇ ਹਾਦਸਾ ਹੋ ਜਾਂਦਾ। ਉਹਦੇ ਤੋਂ ਬਚਣ ਵਾਸਤੇ ਇਸ ਇਲਾਕੇ ਦੇ ਵਿੱਚ ਜਿਹੜਾ ਇਹ ਤਿਉਹਾਰ ਅਸੀਂ ਇਹ ਛਠ ਪਰਬ ਮੈਂ ਆਪਣੀ ਬੱਚੇ ਦੀ ਯਾਦ, ਮਨਦੀਪ ਸਿੰਘ ਦੀ ਯਾਦ ਵਿੱਚ ਅਸੀਂ ਮਨਾਇਆ ਜਾ ਰਿਹਾ।
ਛਠ ਪੂਜਾ ਦਾ ਬਹੁਤ ਜ਼ਿਆਦਾ ਮਹੱਤਵ ਹੈ। ਤੁਸੀਂ ਦੇਖੋ, ਇਹ ਤਿਉਹਾਰ ਬਿਹਾਰ ਦੇ ਵਿੱਚ ਪਹਿਲਾਂ ਮਨਾਇਆ ਜਾਂਦਾ ਸੀ, ਉਸ ਤੋਂ ਬਾਅਦ ਅੱਜ ਇਹ ਜਿਹੜਾ ਤਿਉਹਾਰ ਹੈ ਪੂਰੇ ਹਿੰਦੁਸਤਾਨ ਹੀ ਨਹੀਂ, ਦੇਸ਼ ਦੀ ਕਈ ਕੰਟਰੀਆਂ ਦੇ ਵਿੱਚ ਮਨਾਇਆ ਜਾ ਰਿਹਾ ਤੇ ਉਹਦਾ ਮੁੱਖ ਕਾਰਨ ਇਹ ਹੈ ਕਿ ਇਸ ਵਰਤ ਨੂੰ ਕਰਨ ਨਾਲ ਸਾਰੀਆਂ ਮਨੋਕਾਮਨਾਵਾਂ ਪੂਰਨ ਹੁੰਦੀਆਂ ਨੇ। ਤੇ ਜਿਹੜੇ ਲੋਕ ਸ਼ਰਧਾ ਨਾਲ ਇਸ ਵਰਤ ਨੂੰ ਮਨਾਉਂਦੇ ਨੇ, ਉਹਨਾਂ ਦੇ ਦੁੱਖ ਤਕਲੀਫਾਂ ਦੂਰ ਹੋ ਜਾਂਦੀਆਂ, ਪਰਿਵਾਰ ਸੁੱਖ ਸਮਰਿੱਧੀ ਦੇ ਵੱਲ ਚੱਲ ਪੈਂਦਾ ਹੈ।
मेरा नाम रागिनी मिश्रा है और मैं यूपी की हूँ और छठ पूजा में बहुत मानती हूँ, हर बार देखने आती हूँ।
ਹਾਂਜੀ। ਛਠ ਪੂਜਾ
निर्मल सिंह बहुत धूमधाम से मनवाते हैं, अब की दसवां साल से मनवा रहे हैं और ये बच्चों के लिए होता है, सुख शांति के लिए होता है, बहुत बढ़िया से मनवाते हैं, बहुत सुख शांति है इसकी।
क्या लगता है पवित्र त्योहार, रौनकें काफी लगी हुई हैं?
हाँ जी, बहुत बढ़िया से लगता है, बहुत अच्छे से पवित्र है ये व्रत पूजा। खास करके यूपी बिहार अब सब सब कोई मना रहा है इसको, बहुत अच्छा लगता है पर्व।
अपने पति के लिए होता है, बच्चे के लिए होता है, धन के लिए होता है, सब कुछ के लिए होता है। घर में सुख शांति बना रहे। अपना आदित्य बाबा के पूजा है, हम लोग अपना विश्वास करके पूजा करते हैं।
किस चीज की कौन कौन से सामान की यूज किया जाता है?
सारा सामान, फल लगता है, मीठा रोटी लगता है, फल लगता है, सारा कुछ सब डबल डबल रहता है।
छठ पूजा में सूर्य भगवान की पूजा होती है और छठ मैया की भी पूजा होती है। इस पूजा करने से धन धान्य से संपन्न होते हैं, बांझ लोगों को पुत्र भी होता है और धन की प्राप्ति होती है। ये पूजा हमारे प्रदेश में का पूरे भारत में बड़ी जोर तोड़ से हो रहा है।
ਅੱਜ ਦੇ ਛਠ ਪਰਬ ਦੀ ਸਮੁੱਚੇ ਵਿਸ਼ਵ ਦੇ ਵਿੱਚ ਇਸ ਪਰਬ ਨੂੰ ਮਨਾਉਣ ਵਾਲੇ ਸਾਰੇ ਭਗਤਾਂ ਨੂੰ ਮੈਂ ਛਠੀ ਮਈਆ ਕੀ ਜੈ। ਅੱਜ ਦਾ ਜਿਹੜਾ ਪਵਿੱਤਰ ਤਿਉਹਾਰ ਆ, ਜਿਹੜਾ ਅੱਜ ਦਾ ਇਹ ਪੂਜਾ ਜਿਹੜੀ ਛਠ ਪੂਜਾ ਹੋਣੀ ਆ, ਮਹਿਲਾਵਾਂ ਜਿਹੜੀਆਂ ਨੇ ਦੋ ਦੋ ਘੰਟੇ, ਢਾਈ ਢਾਈ ਘੰਟੇ ਪਾਣੀ ਵਿੱਚ ਖਲੋ ਕੇ ਭਗਵਾਨ ਸੂਰਜ ਦੀ ਜਿਹੜੀ ਆ ਪ੍ਰਾਰਥਨਾ ਕਰਦੇ ਨੇ, ਆਰਾਧਨਾ ਕਰਦੇ ਨੇ ਤੇ ਬਹੁਤ ਵੱਡਾ ਇਹ ਤਿਉਹਾਰ ਆ। ਇਹ ਬਿਹਾਰ ਤੋਂ ਨਹੀਂ, ਮੈਂ ਸਮਝਦਾ ਕਿ ਹੁਣ ਸਮੁੱਚੇ ਵਿਸ਼ਵ ਦੇ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਵਾ ਤੇ ਅਸੀਂ ਵੀ ਲੁਧਿਆਣੇ ਦੇ ਵਿੱਚ ਦੱਖਣੀ ਹਲਕੇ ਦੇ ਵਿੱਚ ਗਿਆਸਪੁਰਾ ਏਰੀਆ ਦੇ ਵਿੱਚ ਜਿਹੜਾ ਇਹ ਤਿਉਹਾਰ ਅਸੀਂ ਮਨਾ ਰਹੇ ਹਾਂ, ਕਿਉਂਕਿ ਇੱਥੋਂ ਦੇ ਜਿਹੜੇ ਲੋਕ ਨੇ, ਜਿਹੜੇ ਇਸ ਤਿਉਹਾਰ ਨੂੰ ਮਨਾਉਣ ਵਾਲੇ ਨੇ, ਉਹ ਜਦੋਂ ਦਰਿਆ ਤੇ ਜਾਂਦੇ ਨੇ, ਨਦੀਆਂ ਤੇ ਜਾਂਦੇ ਨੇ, ਉੱਥੇ ਹਾਦਸਾ ਹੋ ਜਾਂਦਾ। ਉਹਦੇ ਤੋਂ ਬਚਣ ਵਾਸਤੇ ਇਸ ਇਲਾਕੇ ਦੇ ਵਿੱਚ ਜਿਹੜਾ ਇਹ ਤਿਉਹਾਰ ਅਸੀਂ ਇਹ ਛਠ ਪਰਬ ਮੈਂ ਆਪਣੀ ਬੱਚੇ ਦੀ ਯਾਦ, ਮਨਦੀਪ ਸਿੰਘ ਦੀ ਯਾਦ ਵਿੱਚ ਅਸੀਂ ਮਨਾਇਆ ਜਾ ਰਿਹਾ।
ਛਠ ਪੂਜਾ ਦਾ ਬਹੁਤ ਜ਼ਿਆਦਾ ਮਹੱਤਵ ਹੈ। ਤੁਸੀਂ ਦੇਖੋ, ਇਹ ਤਿਉਹਾਰ ਬਿਹਾਰ ਦੇ ਵਿੱਚ ਪਹਿਲਾਂ ਮਨਾਇਆ ਜਾਂਦਾ ਸੀ, ਉਸ ਤੋਂ ਬਾਅਦ ਅੱਜ ਜਿਹੜਾ ਤਿਉਹਾਰ ਹੈ ਪੂਰੇ ਹਿੰਦੁਸਤਾਨ ਹੀ ਨਹੀਂ, ਦੇਸ਼ ਦੀ ਕਈ ਕੰਟਰੀਆਂ ਦੇ ਵਿੱਚ ਮਨਾਇਆ ਜਾ ਰਿਹਾ ਤੇ ਉਹਦਾ ਮੁੱਖ ਕਾਰਨ ਇਹ ਹੈ ਕਿ ਇਸ ਵਰਤ ਨੂੰ ਕਰਨ ਨਾਲ ਸਾਰੀਆਂ ਮਨੋਕਾਮਨਾਵਾਂ ਪੂਰਨ ਹੁੰਦੀਆਂ ਨੇ। ਜਿਹੜੇ ਲੋਕ ਸ਼ਰਧਾ ਨਾਲ ਇਸ ਵਰਤ ਨੂੰ ਮਨਾਉਂਦੇ ਨੇ, ਉਹਨਾਂ ਦੇ ਦੁੱਖ ਤਕਲੀਫਾਂ ਦੂਰ ਹੋ ਜਾਂਦੀਆਂ, ਪਰਿਵਾਰ ਸੁੱਖ ਸਮਰਿੱਧੀ ਦੇ ਵੱਲ ਚੱਲ ਪੈਂਦਾ ਹੈ।
मेरा नाम रागिनी मिश्रा है और मैं यूपी की हूँ और छठ पूजा में बहुत मानती हूँ, हर बार देखने आती हूँ।
हाँ जी। छठ पूजा।
निर्मल सिंह बहुत धूमधाम से मनवाते हैं, अब की दसवां साल से मनवा रहे हैं और ये बच्चों के लिए होता है, सुख शांति के लिए होता है, बहुत बढ़िया से मनवाते हैं, बहुत सुख शांति है इसकी।
क्या लगता है, पवित्र त्योहार, रौनकें काफी लगी हुई हैं?
हाँ जी, बहुत बढ़िया से लगता है, बहुत अच्छे से पवित्र है ये छठ पूजा। खास करके यूपी, बिहार, अब सब सब कोई मना रहा है इसको, बहुत अच्छा लगता है पर्व।
अपने पति के लिए होता है, बच्चे के लिए होता है, धन के लिए होता है, सब कुछ के लिए होता है। घर में सुख शांति बना रहे। अपना आदित्य बाबा के पूजा है, हम लोग अपना विश्वास करके पूजा करते हैं।
इसमें किस चीज की कौन कौन से सामान की यूज किया जाता है?
सारा सामान, फल लगता है, मीठा रोटी लगता है, फल लगता है, सारा कुछ सब डबल डबल रहता है।
छठ पूजा में सूर्य भगवान की पूजा होती है और छठ मैया की भी पूजा होती है। इस पूजा करने से धन धान्य से संपन्न होते हैं, बांझ लोगों को पुत्र भी होता है और धन की प्राप्ति होती है। ये पूजा हमारे प्रदेश में का पूरे भारत में बड़ी जोर तोड़ से हो रहा है।